ਆਜੋ ਦੋਸਤੋ, ਅੱਜ ਤੁਹਾਨੂੰ ਫਿਰ ਇੱਕ ਵੀਰ ਨਾਲ ਮਿਲਾਉਣੇ ਆ ਜਿਨ੍ਹਾਂ ਦੇ ਬਹੁਤ ਟਾਈਮ ਤੋਂ ਗਾਇਕੀ ਦੇ ਨਾਲ ਜਿਨ੍ਹਾਂ ਦਾ ਸ- ਸੁਮੇਲ ਤੇ ਉਹਨਾਂ ਦਾ ਸਾਥ ਰਿਹਾ ਤੇ ਕੈਸਟਾਂ ਵੀ ਉਹਨਾਂ ਨੇ ਕਰਵਾਈਆਂ ਸੀ ਉਸ ਟਾਈਮ ਦੇ ਵਿੱਚ। ਪਰ ਅੱਜ ਕੱਲ੍ਹ ਆਟੋ ਰਿਕਸ਼ਾ ਚਲਾ ਕੇ ਆਪਣਾ ਯਾਨੀ ਪਰਿਵਾਰ ਦਾ ਗੁਜ਼ਾਰਾ ਕਰਦੇ ਆ, ਬਹੁਤ ਵਧੀਆ। ਚਲੋ ਫਿਰ ਵੀ ਹੱਸ ਕੇ ਜ਼ਿੰਦਗੀ ਜਿਉਂਦੇ ਨੇ ਯਾਰ, ਬਹੁਤ ਖੁਸ਼ ਦਿਲ ਬੰਦੇ ਨੇ। ਨਾਮ ਮਹਿਮਾ ਸਿੰਘ, ਤੁਹਾਨੂੰ ਮਿਲਾਉਣੇ ਆ ਉਹਨਾਂ ਨਾਲ, ਆਪਾਂ ਬੈਠ ਕੇ ਗੱਲਬਾਤ ਕਰਾਂਗੇ ਅੰਦਰ। ਹੋਰ ਮਹਿਮੇ, ਕੀ ਹਾਲ ਆ ਵੀਰੇ?
ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ, ਵਧੀਆ ਵੀਰ ਜੀ।
ਅੱਜ ਫਿਰ ਅਨਾਉਂਸਮੈਂਟ ਜਾਂ ਗੇੜੇ ਤੇ?
ਹਾਂਜੀ, ਮੈਂ ਅਨਾਉਂਸਮੈਂਟ ਕਰਨੀ ਸੀ ਇੱਕ, ਉਹਦੇ ਵਿਸ਼ੇ 'ਚ ਆਇਆ ਸੀ ਇੱਧਰ ਜੀ।
ਅੱਛਾ।
ਚਲੋ ਤੁਹਾਡੇ ਦਰਸ਼ਨ ਹੋ ਗਏ, ਤੁਸੀਂ ਮਿਲ ਗਏ।
ਹੂੰ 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 ਨਾ ਚੱਲ, ਦਰਸ਼ਨ ਤਾਂ ਯਾਰ ਤਾਂ ਵੀਰਾਂ ਨਾਲ ਹੁੰਦੇ ਹੀ ਰਹਿੰਦੇ ਨੇਗੇ।
ਚਲੋ ਨਹੀਂ ਜੀ, ਵੀਰਾਂ ਦੇ ਵਿੱਚ ਹੀ ਰੱਬ ਵਸਦਾ ਜੀ।
ਹਾਂ ਚੱਲ ਮੈਂ ਵੀ ਅੱਜ ਆਪਾਂ ਬੈਠ ਕੇ ਗੱਲ ਕਰਾਂਗੇ ਫਿਰ, ਚੰਗਾ।
ਆ ਜਾਓ ਵੀਰ ਵੀਰ ਬਹਿ ਜਾਂਗੇ ਵੀਰ ਜੀ, ਜਦੋਂ ਕਹੋ।
ਆ ਜਾਓ, ਆਪਾਂ ਦੁਕਾਨ 'ਚ ਬੈਠਾਂਗੇ ਫਿਰ ਤੁਸੀਂ, ਠੀਕ ਹੈ? ਹੁਣ ਆਪਾਂ ਇਹਨੂੰ ਆਟੋ ਨੂੰ ਲਾ ਦਿੰਦੇ ਹਾਂ ਸਾਈਡ 'ਤੇ ਤੇ ਆਪਾਂ ਦੁਕਾਨ 'ਚ ਬੈਠਦੇ ਹਾਂ ਫਿਰ ਨਾ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ, ਬਹਿ ਜਾਂਦੇ ਵੀਰ ਜੀ।
ਆ ਜਾਓ ਬਈ ਫਿਰ, ਆ ਜਾਓ।
ਚਲੋ ਵੀਰ ਜੀ।
ਦੋਸਤੋ, ਅੱਜ ਇੱਕ ਤੁਹਾਨੂੰ ਵੀਰ ਨਾਲ ਮਿਲਾ ਰਿਹਾ, ਪਿੰਡ ਹੰਡਿਆਇਆ ਤੋਂ ਆ, ਮੇਰਾ ਪਿੰਡ ਵੀ ਵੈਸੇ ਹੰਡਿਆਈ ਆ, ਮਹਿਮਾ ਸਿੰਘ। ਇਹਨਾਂ ਨੇ ਬਹੁਤ ਗੀਤ ਪਹਿਲਾਂ ਗਾਏ ਹੋਏ ਨੇਗੇ, ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰ ਦਿਆਂਗੇ। ਤੇ ਹੋਰ ਮਹਿਮਾ ਸਿੰਘ ਜੀ, ਕੀ ਹਾਲ ਨੇ ਵੀਰੇ?
ਵਧੀਆ ਵੀਰ ਜੀ।
ਤੇ ਸਾਨੂੰ ਪਹਿਲਾਂ ਇਹ ਵੀਰ ਬਣ ਕੇ ਤੁਸੀਂ ਦੱਸੋ ਵੀ ਹੁਣ ਤੁਸੀਂ ਇਸ ਟਾਈਮ ਕੀ ਕਰ ਰਹੇ ਹੋ?
ਮੈਂ ਬਾਕੀ ਆਟੋ ਹੀ ਚਲਾਉਂਦਾ ਜੀ, ਬੈਟਰੀ ਵਾਲਾ, ਅਤੇ ਬਸ ਬਾਕੀ ਹੋਰ ਕੋਈ ਕੰਮ ਆਉਂਦਾ ਕਈ ਵਾਰੀ ਹੋਰ ਵੀ ਸਾਈਡ ਬਿਜ਼ਨਸ ਕਰ ਲਈਦਾ ਗਾ।
ਹੂੰ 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 ਹੂੰ। ਪਹਿਲਾਂ ਤਾਂ ਅ, ਜੀ ਤੁਹਾਡੀ ਗੱਲ ਵਿਚਾਲੇ ਆ, ਚਲੋ ਪਹਿਲਾਂ ਤੁਸੀਂ ਗਾਣੇ ਦਾ ਸਾਨੂੰ ਕੋਈ ਛੋਟਾ ਮੋਟਾ ਕੋਈ ਟ੍ਰੇਲਰ ਜਾਂ ਨਿੱਕਾ ਮੋਟਾ ਅੰਤਰਾ ਕੋਈ ਸੁਣਾਓਗੇ? ਕੋਈ ਵੀ ਦੋ ਬੋਲ, ਚਾਹੇ ਭੇਂਟ ਸੁਣਾ ਦਿਓ, ਚਾਹੇ ਕੋਈ ਮਤਲਬ ਗਾਣਾ ਸੁਣਾ ਦਿਓ, ਹਨਾ?
ਜੋ ਕਹੋਗੇ ਕੋਈ ਨਹੀਂ, ਸੁਣਾ ਦੇਣਾ ਜਿਹੋ ਜਿਹਾ ਆਪਾਂ ਨੂੰ ਆਉਂਦਾ।
ਵੀ ਚਾਹੇ ਕੋਈ ਪ- ਪੁਰਾਣੇ ਕਲਾਕਾਰ ਦਾ ਜਿਹੜਾ ਵੀ ਤੁਹਾਡੇ ਚੇਤੇ 'ਚ ਆਉਂਦਾ ਕੋਈ ਵੀ, ਮਤਲਬ ਆਪਾਂ ਆਵਾਜ਼ ਹੀ ਤੁਹਾਡੀ ਸੁਣਨੀ ਚਾਹੁੰਦੇ ਹਾਂ ਮਤਲਬ।
ਠੀਕ ਹੈ। ਲੋ ਫਿਰ ਤੁਹਾਨੂੰ ਮੈਂ ਇੱਕ, ਵੈਸੇ ਮੇਰੇ ਉਨੀ ਵੱਡੀ ਕੁਆਲਿਟੀ ਤਾਂ ਹੈ ਨਹੀਂ, ਪਰ ਮੈਂ ਤੁਹਾਨੂੰ ਇੱਕ ਸਾਡੇ ਉਸਤਾਦ ਮਾਣਕ ਸਾਹਿਬ ਦਾ ਸੁਣਾ ਦੇਣਾ ਇੱਕ, ਜਿਹੜਾ ਮਤਲਬ ਮੈਨੂੰ ਸ਼ੁਰੂ ਤੋਂ ਹੀ ਪਸੰਦ ਹੈਗਾ।
ਹਾਂ ਹਾਂ ਨਹੀਂ ਵਧੀਆ ਗੱਲ ਆ ਫਿਰ।
ਮਤਲਬ ਸਟੇਜਾਂ 'ਤੇ ਮੈਂ ਜਦੋਂ ਸਟਾਰਟਿੰਗ ਕਰਦਾ ਵੀ ਮਤਲਬ ਇਹੀ ਚੀਜ਼ ਲਾ ਕੇ ਸ਼ੁਰੂ ਕਰਦਾ, ਅਤੇ ਮੈਂ ਧਾਰਮਿਕ ਦੇ ਨਾਲ ਹੀ ਜੇ ਸਟਾਰਟਿੰਗ ਕਰਦਾ ਤਾਂ ਮਤਲਬ ਇਹੀ ਧਾਰਮਿਕ ਲਾ ਕੇ ਕਰਦਾ ਵੀ ਮੈਨੂੰ ਰਿਸਪੋਂਸ ਵੀ ਪਿਆਰ ਵੀ ਬਹੁਤ ਮਿਲਦਾ ਗਾ। ਪਰ ਹੁਣ ਸਮਾਂ ਕੁਛ ਇਹੋ ਜਿਹਾ ਕਿ ਮਤਲਬ ਵੀ ਮੈਂ ਹੋ ਸਕਦਾ ਵੀ ਵਧੀਆ ਢੰਗ ਨਾਲ ਨਾ ਗਾ ਸਕਾਂ। ਲੋਕ ਮੈਂ ਧਾਰਮਿਕ ਚੀਜ਼ ਆ ਉਹਨਾਂ ਦੀ ਉਹ ਸੁਣਾ ਰਿਹਾ ਜੀ।
ਨਾ ਚਲੋ ਕੋਈ ਗੱਲ ਨਹੀਂ।
ਉਹ ਜਿਸ ਨੇ ਖੁਸ਼ੀ ਹੈ ਲੈਣੀ ਜਗਦੀਸ਼ ਦੀ, ਆਣ ਕੇ ਸਾਨੂੰ ਭੇਟਾ ਦੇਵੇ ਸੀਸ ਦੀ। ਜਿਸ ਨੇ ਖੁਸ਼ੀ ਹੈ ਲੈਣੀ ਜਗਦੀਸ਼ ਦੀ, ਆਣ ਕੇ ਸਾਨੂੰ ਭੇਟਾ ਦੇਵੇ ਸੀਸ ਦੀ। ਕਰਕੇ ਸਫਰ ਤੇਜ ਤਲਵਾਰ ਤੇ, ਅੱਜ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਅੱਜ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਹੋ ਬੀਤ ਗਿਆ ਜੇ ਵੇਲਾ ਹੱਥ ਮਿਲੂ ਫੇਰ ਨਾ, ਕਹਿਣ ਸਤਿਗੁਰ ਹੁਣ ਲਾਵੋ ਦੇਰ ਨਾ। ਬੀਤ ਗਿਆ ਜੇ ਵੇਲਾ ਹੱਥ ਮਿਲੂ ਫੇਰ ਨਾ, ਕਹਿਣ ਸਤਿਗੁਰ ਹੁਣ ਲਾਵੋ ਦੇਰ ਨਾ। ਰੱਖ ਕੇ ਭਰੋਸਾ ਪਰਵਰਦਿਗਾਰ ਤੇ, ਅੱਜ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ। ਅੱਜ ਜੀ ਨੇ ਨੱਚਣਾ ਖੰਡੇ ਦੀ ਧਾਰ ਤੇ।
ਇਹ ਮੇਰਾ ਮਤਲਬ ਫੇਵਰੇਟ, ਮੈਨੂੰ ਬਹੁਤ ਪਸੰਦ ਗਾਣਾ ਜੀ।
ਬਹੁਤ ਬਹੁਤ ਹਾਂ, ਨਹੀਂ ਬਹੁਤ ਸੋਹਣਾ ਯਾਰ
ਸਟੇਜਾਂ 'ਤੇ ਮਤਲਬ ਜਦੋਂ ਮੈਂ ਲਾਉਂਦਾ ਤਾਂ ਇਹੀ ਗਾਣੇ ਤੋਂ ਸਟਾਰਟਿੰਗ ਕਰਦਾ।
ਇਹ। ਆਪਣਾ ਧੰਨ ਧੰਨ ਗੁਰੂ ਸਾਹਿਬ ਜਿਹੜੇ ਆਪਣੇ ਨੇ, ਦੇਖੋ ਸਿੱਖੀ ਨਾਲ ਇੱਕ ਗੀਤ ਬਹੁਤ ਜਾਣੀ ਵੱਡਾ ਗੀਤ ਹੈ ਇਹ ਮਹਿਮਾ ਸਾਹਿਬ।
ਹਾਂਜੀ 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 ਹਾਂਜੀ
ਸਾਨੂੰ ਦੋ ਬੋਲ ਕੋਈ ਕੋਈ ਹੋਰ ਸੁਣਾਓ, ਕਿਸੇ ਵੀ ਕਲਾਕਾਰ ਦੇ ਸੁਣਾ ਦਿਓ, ਚਾਹੇ ਆਪਦੇ ਸੁਣਾ ਦਿਓ।
ਹਾਂ ਜੀ, ਆ ਪਿੱਛੇ ਪਿਛਲੇ ਸਾਲ ਮੇਰਾ ਗਾਣਾ ਆਇਆ ਸੀ ਜਨਵਰੀ 'ਚ, ਯਾਰ ਦਾ ਵਿਆਹ ਗਾਣਾ ਆਇਆ ਸੀਗਾ।
ਹਾਂ, ਉਹ ਉਹ ਸੁਣਾਓ, ਉਹਦੇ ਵਿੱਚ ਕੁਛ ਲਾਈਨਾਂ ਸੁਣਾਓ ਕੋਈ।
ਹਾਂ ਲਓ ਸੁਣ ਲਓ ਜੀ, ਗਾਣੇ ਦੇ ਬੋਲ ਸੀਗੇ। ਹੋ ਮੇਰੇ ਯਾਰ ਦਾ ਵਿਆਹ ਨੀ ਸਾਨੂੰ ਚੜਿਆ ਏ ਚਾਅ, ਯਾਰ ਦਾ ਵਿਆਹ ਨੀ ਸਾਨੂੰ ਚੜਿਆ ਏ ਚਾਅ। ਅੱਜ ਰੋਕ ਨਾ ਤੂੰ ਮੈਨੂੰ ਮਨ ਮੋਹਣੀਏ, ਅੱਜ ਰੋਕ ਨਾ ਤੂੰ ਮੈਨੂੰ ਮਨ ਮੋਹਣੀਏ, ਨੀ ਖੁਸ਼ੀ ਮਨਾ ਲੈਣ ਦੇ। ਮੇਰੇ ਯਾਰ ਦਾ ਵਿਆਹ ਏ ਅੱਜ ਨਾ ਕਰੋ ਨੀ ਇੱਕ ਪੈਗ ਲਾ ਲੈਣ ਦੇ। ਮੇਰੇ ਯਾਰ ਦਾ ਵਿਆਹ ਏ ਅੱਜ ਨਾ ਕਰੋ ਨੀ ਇੱਕ ਪੈਗ ਲਾ ਲੈਣ ਦੇ। ਇਹ ਮੇਰਾ Song ਸੀ ਜੀ।
ਠੀਕ ਹੈ ਯਾਰ।
ਮਤਲਬ ਇਹ Song ਇੱਦਾਂ ਸੀ, ਇੱਕ ਮੁੰਡਾ, ਕੋਈ ਨੌਜਵਾਨ ਮੁੰਡਾ ਗੱਭਰੂ ਆਪਦੇ ਯਾਰ ਦੋਸਤ ਦੇ ਵਿਆਹ 'ਚ ਜਾਂਦਾ ਉਹਦੇ ਘਰ ਵਾਲੇ ਨੂੰ ਨਾਲ ਲੈ ਕੇ, ਤਾਂ ਉੱਥੇ ਮਹਿਫਲ ਵੇਖ ਕੇ ਉਹਦਾ ਵੀ ਮਤਲਬ ਮਨ ਕਰਿਆ ਹੁੰਦਾ ਮੈਂ ਵੀ ਖੁਸ਼ੀ ਮਨਾਵਾਂ। ਤਾਂ ਉਹ ਆਪਣੇ ਘਰ ਵਾਲੇ ਨੂੰ ਪਹਿਲੇ ਹੀ ਬੰਨ੍ਹ ਦਿੰਦਾ ਕਿ ਮਤਲਬ ਮੈਂ ਵਿਆਹ ਦੇ ਵਿੱਚ ਆਇਆ, ਮੇਰੇ ਯਾਰ ਦੋਸਤ ਦਾ ਵਿਆਹ ਸੀ, ਖੁਸ਼ੀ ਮਨਾਉਣੀ ਆ, ਵੀ ਮੈਨੂੰ ਪੈਗ ਲਾਉਣ ਤੋਂ ਨਾ ਰੋਕੀ, ਵੀ ਕਿਤੇ ਨਾ ਹੋਵੇ ਮੈਂ ਪੈਗ ਲਾਉਣ ਲੱਗ ਜਾ ਤੇ ਤੂੰ ਮੇਰੀ ਬੇਇੱਜ਼ਤੀ ਕਰ ਦੇ।
ਹੂੰ
ਮਤਲਬ ਇਹ ਗਾਣਾ ਇੱਦਾਂ ਦਾ ਗਾ ਅਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਿਆ ਮੇਰਾ ਗਾਣਾ।
ਨਹੀਂ
ਅਤੇ ਜ਼ਿਆਦਾ ਮੈਂ ਐਡ ਤਾਂ ਨਹੀਂ ਕਰ ਸਕਿਆ, ਪਰ ਗਰੀਬੀ ਦਾ ਵੀ ਨਾ ਕਰਿਆ ਸੀ, ਪਰ ਜਿੰਨਾ ਵੀ ਕਰਿਆ ਵਧੀਆ ਮੈਨੂੰ ਰਿਸਪੋਂਸ ਮਿਲਿਆ।
ਠੀਕ ਹੈ, ਨਹੀਂ ਠੀਕ ਹੈ ਵੀਰੇ।
ਹਾਂ
ਮੈਂ ਤੁਹਾਨੂੰ ਦੇਖਦਾ ਰਿਹਾ ਬਹੁਤ ਟਾਈਮ ਤੋਂ, ਉਦੋਂ ਜੋ ਅਖਾੜੇ ਲੱਗਦੇ ਹੁੰਦੇ ਸੀਗੇ, ਅੱਜ ਤੋਂ ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਸਾਲ ਪੁਰਾਣੀ, ਵੀਹ ਸਾਲ, ਅਠਾਰਾਂ ਵੀਹ ਸਾਲ ਪੁਰਾਣੀ ਗੱਲ ਹੋਊ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਅਠਾਰਾਂ ਅਠਾਰਾਂ ਉੱਨੀ ਸਾਲ ਹੋਈ ਦੀ ਗੱਲ ਆ। ਹਾਂਜੀ ਹਾਂਜੀ ਹਾਂਜੀ,
ਮੈਂ ਸਟੇਜ 'ਤੇ ਵੀ ਤੁਸੀਂ ਪਰਫੋਰਮ ਕੀਤਾ, ਹੈ ਨਾ, ਸਿੰਘ ਜਾਣੀ ਆਪਾਂ ਕੀ ਕੀ ਕਹਿੰਦੇ ਨੇ ਉਹ ਦੁਗਾਣਾ ਜੋੜੀ, ਹਾਂ ਦੁਗਾਣਾ ਜੋੜੀ ਹੁੰਦੀ ਜਿਹੜੀ,
ਬਹੁਤ ਸਟੇਜਾਂ 'ਤੇ। ਹਾਂਜੀ, ਐਂਕਰ ਵੀ ਐਂਕਰ ਐਂਕਰੀ ਵੀ ਕਰੀ ਹੋਈ ਹੈ ਜੀ, ਮੈਂ ਖੁਦ ਵੀ ਗਾਣੇ ਗਾਏ ਹੋਏ ਨੇ ਜੀ।
ਅਸੀਂ ਐਂਕਰਿੰਗ ਵੀ ਕੀਤੀ ਆ, ਦੁਗਾਣੇ ਵੀ ਤੁਸੀਂ ਗਾਏ ਹੋਏ ਨੇਗੇ।
ਹਾਂਜੀ ਹਾਂਜੀ, ਮੈਂ ਇੱਕ ਦੋ ਦੋ ਗਾਣੇ ਵੀ ਗਾਏ ਨੇ
ਅਤੇ ਉਹ ਸਫ਼ਰ ਦਾ ਫਿਰ ਕਿਵੇਂ ਜੇ ਤੁਹਾਨੂੰ ਲੱਗਿਆ ਮਾਹੌਲ, ਜਾਂ ਉਦੋਂ ਕੋਈ ਕੈਸਟ ਕੂਸਟ ਤਾਂ ਨਹੀਂ ਤੁਸੀਂ ਰਿਕਾਰਡ ਕਰਾਈ ਸੀ ਕੋਈ?
ਬਹੁਤ। ਮੈਂ ਉਦੋਂ ਵੀ ਗਾਣੇ ਕਰੇ ਸੀ, ਮੇਰਾ ਉਦੋਂ ਵੀ ਗਾਣਾ ਸੀ। ਗਾਣੇ ਤਾਂ ਮੈਂ ਲਗਭਗ ਦੋ ਤਿੰਨ ਸਾਲ ਬਾਅਦ ਗਾਣਾ ਕਰਦੇ ਹੀ ਕਰਦਾ ਜੀ ਇੱਕ ਅੱਧਾ, ਪਰ ਉਹ ਮਾਲਕ ਦੀ ਮਰਜ਼ੀ ਆ ਜਾਂ ਪਬਲਿਕ ਦੀ ਮਰਜ਼ੀ ਲਾ ਲਓ, ਜਿਨ੍ਹਾਂ ਨੇ ਅਜੇ ਤੱਕ ਮੈਨੂੰ ਸਾਥ ਨਹੀਂ ਦਿੱਤਾ, ਰਿਸਪੋਂਸ ਨਹੀਂ ਦਿੱਤਾ।
ਹੂੰ ਹੂੰ ਹੂੰ
ਅਤੇ ਮਤਲਬ ਮੈਂ ਵੀ ਹੁਣ ਵੀ ਮੈਂ ਚਾਹੁੰਦਾ ਵੀ ਸ਼ਾਇਦ ਮਾਲਕ ਕਿਰਪਾ ਕਰਦੇ ਅਤੇ ਮੇਰੇ ਵੀਰ ਆਡੀਅੰਸ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ YouTube ਵਗੈਰਾ, ਉਹ ਵੀ ਮੇਰਾ ਕਿਤੇ ਨਾ ਕਿਤੇ ਮੇਰਾ ਸੁਣ ਲੈਣ, ਮੈਨੂੰ ਸਾਥ ਦੇਣ, ਤਾਂ ਹੋ ਸਕਦਾ ਮਾਲਕ ਮੇਰੀ ਬਾਂਹ ਫੜ ਲਏ, ਮੈਂ ਕੋਈ ਤਰੱਕੀ ਦੇ ਰਾਹ ਵੱਲ ਤੁਰਾਂ।
ਹੂੰ
ਅਤੇ ਮੈਂ ਇਸ ਕਰਕੇ ਮੈਂ ਕੁਛ ਨਾ ਕੁਛ ਕਰਦਾ ਹੀ ਰਹਿੰਦਾ ਜੀ।
ਹੂੰ ਚਲੋ ਤੁਸੀਂ ਇੱਕ ਵੀਰੇ ਯਾਰ ਹੋਰ ਮਹਿਮੇ ਗੱਲ ਆ,
ਹਾਂਜੀ ਵੀਰੇ।
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਮਤਲਬ ਚਲੋ ਤੁਹਾਡਾ ਜਿਹੜਾ ਹੁਣ ਜ਼ਿੰਦਗੀ ਦਾ ਸਫ਼ਰ ਆ, ਹੈ ਨਾ, ਚਲੋ ਗਾਇਕੀ ਦੇ ਸਫ਼ਰ ਵਿੱਚ ਆਪਾਂ ਠੀਕ ਹੈ ਵੀ ਨਹੀਂ ਚੱਲੇ ਆਪਾਂ ਪਹਿਲਾਂ, ਹੈ ਨਾ, ਜਿੰਨੇ ਵੀ ਕਿਹਾ ਗਾਣੇ ਕੀਤੇ ਹੋਰ ਕੀਤੇ, ਵੀ ਆਪਦੀ ਜ਼ਿੰਦਗੀ ਦੱਸੋ ਵੀ ਅੱਜ ਤੁਸੀਂ ਜ਼ਿੰਦਗੀ ਤੋਂ ਖੁਸ਼ ਹੋ ਜਾਂ ਕਿਵੇਂ?
ਹਾਂਜੀ ਹਾਂਜੀ ਵੀਰੇ। ਹਾਂ ਹਾਂਜੀ ਹਾਂਜੀ ਜ਼ਿੰਦਗੀ ਤਾਂ ਵੇਖੋ ਜੀ ਖੁਸ਼ੀਆਂ ਹੀ ਜ਼ਿੰਦਗੀ ਤਾਂ, ਜੇ ਆਪਾਂ ਮਤਲਬ ਬੰਦਾ ਮਰੂ ਮਰੂ ਕਰੀ ਜਾਵੇ ਤਾਂ ਉਹ ਵੀ ਠੀਕ ਨਹੀਂ ਹੁੰਦਾ।
ਹੂੰ ਹੂੰ
ਪਰ ਮਹਾਰਾਜ ਦੀ ਕਿਰਪਾ ਨਾਲ ਇੰਨੀ ਕੁ ਵਧੀਆ ਵੀ ਆਪਾਂ ਜ਼ਿੰਦਗੀ ਅੱਜ ਕੱਲ੍ਹ ਹੱਸ ਖੇਡ ਕੇ ਲੰਘਾ ਰਹੇ ਹਾਂ। ਆਪਾਂ ਨੂੰ ਵਧੀਆ ਪਿਆਰ ਆ ਜੀ ਘਰ ਦੇ ਵਿੱਚ, ਵਧੀਆ ਆਪਣਾ ਠੀਕ ਠਾਕ ਹੈ। ਪਰ ਜੋ ਸਮਾਂ ਹੁੰਦਾ ਉਹ ਤਾਂ ਚੱਲਦਾ ਹੀ ਰਹਿੰਦਾ ਜੀ, ਵੇਖੋ ਮਾੜਾ ਚੰਗਾ ਤਾਂ ਚੱਲਦਾ ਹੀ ਰਹਿੰਦਾ।
ਹੂੰ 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 ਹੂੰ
ਪਰ ਆਪਾਂ ਜੇ ਮਾੜਾ ਮਾੜਾ ਕਹੀ ਜਾਵਾਂਗੇ ਤਾਂ ਬੰਦਾ ਮਾੜਾ ਹੀ ਹੁੰਦਾ ਗਾ। ਪਰ ਮੈਂ ਇਸ ਚੀਜ਼ ਨੂੰ ਸਿਰੇ ਨਹੀਂ ਲੈਤਾ, ਮੈਂ ਜੋ ਵੀ ਹੈਗਾ ਮੈਂ ਆਪਣੀ ਜ਼ਿੰਦਗੀ ਨੂੰ ਮਤਲਬ ਬਹੁਤ ਵਧੀਆ ਢੰਗ ਨਾਲ ਜ- ਜਿਉ ਰਿਹਾ, ਆਪਣੀ ਮਿਹਨਤ ਕਰ ਰਿਹਾ। ਬਾਕੀ ਜੋ ਸਮਾਂ ਗਾ ਉੱਦਾਂ ਦਾ ਲੰਘ ਹੀ ਜਾਣਾ ਜਾਂ ਆ ਹੀ ਜਾਣਾ, ਉਹ ਸਮੇਂ ਨੂੰ ਆਪਾਂ ਕਹਿ ਨਹੀਂ ਸਕਦੇ ਜੀ।
ਹੂੰ
ਠੀਕ ਹੈ ਜੀ, ਬਸ ਜ਼ਿੰਦਗੀ।
ਵੀ ਜਾਣੀ ਹੁਣ ਤੁਸੀਂ ਅਨਾਉਂਸਮੈਂਟ ਅਨਾਉਂਸਮੈਂਟ ਵੀ ਕਰਦੇ ਹੋ ਹਨਾ ਹੁਣ?
ਹਾਂਜੀ, ਮੈਂ ਨਾਲ ਮੇਰਾ ਅਨਾਉਂਸਮੈਂਟ ਦਾ ਕੰਮ ਆ ਅਤੇ ਅੱਜ ਮੈਂ ਖਾਸ ਕਰਕੇ ਇੱਧਰ ਅਨਾਉਂਸਮੈਂਟ ਦੇ ਚੱਕਰ 'ਚ ਹੀ ਆਇਆ ਸੀਗਾ।
ਹਾਂ,
ਮੈਂ ਸਵੇਰੇ ਅਨਾਉਂਸਮੈਂਟ ਹੀ ਕਰਨੀ ਹੈਗੀ ਇੱਕ।
ਚਲੋ ਬਹੁਤ ਵਧੀਆ ਗੱਲ ਹੈ, ਇੱਕ ਜਾਣੀ ਰੁਜ਼ਗਾਰ ਆਪਣਾ ਇਹ ਮਤਲਬ ਨਾ
ਹਾਂਜੀ ਹਾਂਜੀ, ਇਹ ਮੇਰਾ ਬਿਜ਼ਨਸ ਆ ਜੀ ਬਸ।
ਬਿਜ਼ਨਸ। ਹਾਂ ਠੀਕ ਹੈ। ਤੇ ਜਿਹੜਾ ਗਾਇਕੀ ਦਾ ਹੁਣ ਤੁਸੀਂ ਅੱਗੇ ਗਾਇਕੀ ਬਾਰੇ ਕੁਛ ਸੋਚਦੇ ਹੋ?
ਹਾਂਜੀ, ਮੈਂ ਚੱਲ ਰਹੀ ਹੈ ਮੇਰੀ ਗੱਲਬਾਤ। ਹੁਣ ਮੈਂ ਸਾਉਣ ਦਾ ਮਹੀਨਾ ਚੱਲਦਾ ਸੀ, ਮੈਂ ਥੋੜ੍ਹਾ ਜਿਹਾ ਹੋਊਗਾ ਲੇਟ, ਮੇਰੇ ਥੋੜ੍ਹੇ ਘਰੇ ਪ੍ਰੋਬਲਮ ਚੱਲਦੀ ਸੀ, ਮੈਂ ਕਰ ਨਹੀਂ ਸਕਿਆ।
ਹੂੰ
ਮੈਂ ਹੋ ਸਕਦਾ ਮੇਰੀ ਮਹਾਂਮਾਈ ਦੀ ਕਿਰਪਾ ਨਾਲ ਵੀ ਮੈਂ ਭੇਟ ਕਰਨ ਦੀ ਸੋਚ ਰਿਹਾ ਇਸ ਵਾਰ।
ਭੇਂਟ ਮੈਂ ਮੈਂ ਭੇਂਟ ਤੇ ਕੀਤੀ ਤੁਸੀਂ ਪਹਿਲਾਂ ਮੈਂ?
ਨਾ ਭੇਟ ਪਹਿਲੀ ਵਾਰ ਮੈਂ ਕਰ ਰਿਹਾ, ਚੱਲ ਰਹੀ ਹੈ ਮੇਰੀ ਗੱਲਬਾਤ, ਜੇ ਹੋ ਗਈ ਤਾਂ ਹੋ ਸਕਦਾ ਮੈਂ ਪੰਜ ਚਾਰ ਦਿਨਾਂ ਦੇ ਵਿੱਚ ਭੇਟ ਕਰ ਦਈਏ ਅਸੀਂ।
ਅੱਛਾ, ਚਲੋ ਬਹੁਤ ਵਧੀਆ ਗੱਲ ਹੈ ਯਾਰ, ਬਹੁਤ ਸੋਹਣੀ ਆਵਾਜ਼ ਵੀ ਤੁਹਾਡੀ ਬਹੁਤ ਸੋਹਣੀ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ, ਹਾਂਜੀ ਹਾਂਜੀ, ਕਿਰਪਾ ਮਾਂ ਸਰਸਵਤੀ ਦੀ ਕਿਰਪਾ ਜੀ।
ਹਾਂ ਤੁਸੀਂ, ਮੈਂ ਤਾਂ ਕਹਿੰਦਾ ਤਰੱਕੀਆਂ ਬਖਸ਼ੇ ਰੱਬ ਤੁਹਾਨੂੰ, ਕੁਛ ਨਾ ਕੁਛ ਕੋਈ ਨਵਾਂ ਹੁਣ ਤੁਸੀਂ ਕਰੋ ਕੋਈ ਨਾ ਕੋਈ, ਹੈ ਨਾ।
ਹਾਂਜੀ, ਮੈਂ ਚੱਲ ਰਹੀ ਮੇਰੀ ਗੱਲਬਾਤ, ਜੇ ਹੋ ਗਿਆ ਤਾਂ ਮੇਰਾ ਹੋ ਸਕਦਾ ਮੈਂ ਚਲੋ।
ਹਾਂ ਨਹੀਂ ਚਲੋ ਮੈਂ ਤਾਂ ਕਹਿੰਦਾ ਯਾਰ ਬਹੁਤ ਵਧੀਆ ਗੱਲ ਆ ਮੈਮ ਵੀਰੇ।
ਬਾਕੀ ਨਵੇਂ ਸਾਲ ਤੇ ਤਾਂ ਅਸੀਂ ਕਰਾਂਗੇ ਕਰਾਂਗੇ ਕੁਛ ਨਹੀਂ।
ਹੂੰ ਚਲੋ ਠੀਕ ਹੈ ਵੀਰੇ, ਮੈਂ ਆਪਾਂ ਮਿਲਦੇ ਹਾਂ ਕਦੇ ਫੇਰ, ਹੈ ਨਾ
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀ। ਸਤਿ ਸ਼੍ਰੀ ਅਕਾਲ।
ਮੇਰੇ ਤੁਸੀਂ ਇੰਨਾ ਸਾਰਾ ਟਾਈਮ ਕੱਢਿਆ ਮੇਰੇ ਲਈ, ਮੈਨੂੰ ਬੁਲਾਇਆ, ਮੇਰੇ ਲਈ ਸਮਾਂ ਦਿੱਤਾ, ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਹਾਂ ਨਹੀਂ ਨਹੀਂ ਹਾਂ ਧੰਨਵਾਦ ਧੰਨਵਾਦ ਬਾਈ ਯਾਰ।
ਬਾਕੀ ਜਿਹੜੇ ਮੇਰੇ ਵੀਰ ਮੈਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਲਈ ਮੈਨੂੰ ਪਸੰਦ ਕੀਤਾ, ਮੈਨੂੰ ਮਤਲਬ ਰਿਸਪੌਂਸ ਦਿਓਗੇ। ਮੈਂ ਕਹਿੰਦਾ ਪਰਮਾਤਮਾ ਅੱਗੇ ਅਰਦਾਸ ਕਰਾਂ।
ਹਾਂ ਬਾਈ ਇਹ ਵੀਰ ਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਦੇਣਾ ਯਾਰ। ਇਹ ਬੰਦੇ ਨੇ ਬਹੁਤ ਸੰਘਰਸ਼ ਕੀਤਾ, ਬਹੁਤ ਸਾਲ ਹੋ ਗਏ ਇਹ ਬੰਦੇ ਨੂੰ, ਵੀਰ ਨੂੰ ਗਾਣੇ, ਇਹਨੂੰ ਗੀਤਾਂ ਦਾ ਇੰਨਾ ਸ਼ੌਂਕ ਆ, ਗਾਇਕੀ ਦਾ ਵੀ, ਲੇਖਕ ਵੀ ਆ ਬੰਦਾ, ਇਹ ਖੁਦ ਵੀ ਲਿਖ ਲੈਂਦਾ ਗਾ। ਤੇ ਪਰਮਾਤਮਾ ਦੀ ਕਿਰਪਾ ਦੇ ਨਾਲ, ਪਰ ਕੰਮ ਤਾਂ ਸਾਰਾ ਪਰਮਾਤਮਾ ਦੀ ਕਿਰਪਾ ਦੇ ਨਾਲ ਹੋਣਾ, ਪਰ ਤੁਹਾਡੇ ਰਿਸਪੌਂਸ ਦੇ ਨਾਲ ਅੱਜ ਦੀ ਘੜੀ ਦੇ ਵਿੱਚ, ਜਾਣੀ ਪਹਿਲਾਂ ਤਾਂ ਕੈਸਟਾਂ ਦਾ ਜ਼ਮਾਨਾ ਹੁੰਦਾ ਸੀ, ਅਲੱਗ ਗੱਲ ਸੀਗੀ, ਹੁਣ ਤੁਸੀਂ ਤੁਹਾਡਾ ਇੱਕ ਸ਼ੇਅਰ ਇਹਦਾ ਬਹੁਤ ਕੁਝ ਕਰ ਸਕਦਾ ਬਾਈ, ਇੱਕ ਸ਼ੇਅਰ ਤੇ ਇੱਕ ਲਾਈਕ। ਤੇ ਜਦੋਂ ਇਹ ਦੁਨੀਆ ਦੇ ਵਿੱਚ ਬੰਦਾ ਕੋਈ ਪਹੁੰਚਦਾ ਉਦੋਂ ਫਿਰ ਯਾਰ ਜਦੋਂ ਸਾਥ ਤੁਹਾਡਾ ਸਾਥ ਮਿਲ ਗਿਆ, ਤੁਹਾਡੇ ਵਿੱਚ ਹੀ ਰੱਬ ਹੁੰਦਾ, ਹਨਾ ਦੋਸਤੋ। ਧੰਨਵਾਦ ਬਈ ਮੈਮੇ, thank you, ਧੰਨਵਾਦ ਵੀਰੇ।
ਬਹੁਤ thank you.